ਅਗਲੀ ਖਬਰ ਵੱਲ ਚੱਲੀਏ, ਜਿਹੜੀ ਕਹਿੰਦੇ ਨੇ ਉਹ ਤੀਜੀ ਸੁਪਰ ਪਾਵਰ ਬਣਨ ਜਾ ਰਹੀ ਆ, ਉਹਨਾਂ ਦਾ ਜਲੂਸ ਪਿਛਲੇ ਦਿਨਾਂ 'ਚ ਆਪਾਂ ਨਿਕਲਦਾ ਦੇਖਿਆ ਆ, ਜਿੱਥੇ ਰਾਮ ਮੰਦਿਰ ਬਣਾਇਆ ਸੀ, ਰਾਮ ਮੰਦਿਰ ਵੀ ਚੋਣ ਲੱਗ ਪਿਆ।
ਸਹੀ ਗੱਲ ਆ।
ਜੀ, ਬ੍ਰਿਜ ਜਿਹੜੇ ਆ ਦੋ ਤਿੰਨ ਜਿਨ੍ਹਾਂ ਦੇ ਉਦਘਾਟਨ ਹਜੇ ਕੁਝ ਮਹੀਨੇ ਪਹਿਲਾਂ ਕੀਤੇ ਸੀ, ਉਹ ਕਰੈਕ ਹੋ ਗਏ, ਡਿੱਗਣੇ ਸ਼ੁਰੂ ਹੋ ਗਏ। ਈਵਨ ਕਹਿੰਦੇ ਦਿੱਲੀ ਏਅਰਪੋਰਟ ਦਾ ਇੱਕ ਹਿੱਸਾ ਉਹ ਵੀ ਡਿੱਗ ਪਿਆ, ਇੱਕ ਬੰਦੇ ਦੀ ਮੌਤ ਵੀ ਹੋ ਗਈ। ਤੇ ਅੱਜ ਰਿਊਟਰਸ ਨੇ ਕੁਝ ਮਿੰਟ ਪਹਿਲਾਂ ਜਿਹੜੀ ਖਬਰ ਛਾਪੀ ਆ ਕਿ ਜਿਹੜੇ ਇੰਡੀਆ ਦੇ ਰੈਗੂਲੇਟਰਸ ਨੇ ਇਹ ਕਿਹਾ ਆ ਕਿ 36% ਜਿੱਥੇ ਦਵਾਈਆਂ ਬਣਦੀਆਂ ਆ, ਡਰੱਗ ਮੇਕਿੰਗ Units ਹੈਗੇ ਆ, ਉਹਨਾਂ ਨੂੰ ਇਮੀਡੀਏਟਲੀ ਸਾਨੂੰ ਬੰਦ ਕਰਨਾ ਚਾਹੀਦਾ ਆ। 36%, 400 ਤੋਂ ਵੱਧ ਜਿਹੜੀਆਂ ਡਰੱਗ ਮੈਨੂਫੈਕਚਰਿੰਗ ਯੂਨਿਟ ਕੰਪਨੀਆਂ ਹੈਗੀਆਂ ਆ ਇੰਡੀਆ ਦੇ ਵਿੱਚ। ਤੁਹਾਨੂੰ ਯਾਦ ਹੋਊਗਾ ਜਦੋਂ ਕੋਵਿਡ ਹੋਇਆ ਸੀ, ਉਹ ਬਹੁਤ ਚੌੜੇ ਹੋ ਕੇ ਕਹਿੰਦੇ ਸੀ ਵੀ ਨਹੀਂ ਜੀ, ਸਾਡੇ ਕੋਲ ਆਹ ਦਵਾਈਆਂ ਹੈਗੀਆਂ ਆ, ਬੜੀਆਂ ਸਸਤੀਆਂ ਹੈਗੀਆਂ, ਸੈਂਟਾਂ ਦੇ ਭਾਅ ਹੈਗੀਆਂ ਆ। ਪਰ ਪਿਛਲੇ ਦਿਨਾਂ ਦੇ ਵਿੱਚ ਉਜ਼ਬੇਕਿਸਤਾਨ, ਗੈਂਬੀਆ ਦੇ ਵਿੱਚ ਕੁਝ ਬੱਚਿਆਂ ਦੀ ਜਿਹੜੀ ਮੌਤ ਹੋ ਗਈ ਸੀ ਉਹ ਮੌਤ, ਜੀ ਹਾਂ, ਉਹ ਮੌਤ ਕਿਉਂ ਹੋਈ ਸੀ?
ਇੰਡੀਆ ਵਾਲੀ
ਕਿਉਂਕਿ ਇੰਡੀਆ ਦੀ ਜਿਹੜੀ ਆਪਾਂ ਜਦੋਂ ਖੰਘ ਹੋ ਜਾਂਦੀ ਆ, ਕਫ ਸਾਇਰੂਪਸ, ਉਹ ਜਿਹੜੀ ਦਵਾਈ ਪੀਂਦੇ ਹੁੰਦੇ ਨੇ, ਲਾਲ ਜਿਹੀ ਦਵਾਈ ਆਪਾਂ ਕਈ ਵਾਰੀ ਬੜੀ ਖੁਸ਼ੀ ਨਾਲ ਪੀਂਦੇ ਹੁੰਦੇ ਸੀ ਜਾਂ ਨਿੱਕੇ ਹੁੰਦੇ ਆ। ਸੋ ਉਹ ਜਿਹੜੀ ਦਵਾਈ ਆ ਨਾ, ਉਹ ਪੀਣ ਦੇ ਨਾਲ ਉਹ ਬੱਚਿਆਂ ਦੀ ਮੌਤ ਹੋ ਗਈ। ਤੇ ਇੰਡੀਆ ਦੀ Central Drug Standard Control Organisation ਦੇ ਚੀਫ ਰਾਜੀਵ ਰਘੁਵੰਸ਼ੀ ਆ, ਉਹਨਾਂ ਨੇ ਇਹ ਕਿਹਾ ਕਿ ਅਸੀਂ 1.5 ਸਾਲ ਲਾਇਆ ਇਨਸਪੈਕਸ਼ਨ ਨੂੰ ਤੇ ਅਸੀਂ ਖੁਸ਼ ਨਹੀਂ ਆ ਕਿ ਜਿਹੜੇ ਮੈਨੂਫੈਕਚਰਿੰਗ Units ਆ ਉਹ ਇੰਨੇ ਜਿਹੜੇ ਗਲਤ ਦਵਾਈਆਂ ਪ੍ਰੋਡਿਊਸ ਕਰਦੇ ਆ। ਕਹਿੰਦੇ ਵੀ 36% ਸਾਨੂੰ ਇਹ ਸਾਰੀਆਂ ਜਿਹੜੀਆਂ ਇੰਡੀਅਨ ਫਾਰਮਾ ਇੰਡਸਟਰੀ ਦੇ ਮੈਨੂਫੈਕਚਰਿੰਗ ਪਲਾਂਟ ਆ, ਨਾਨ ਕੰਪਲਾਈਂਸ ਕਰਕੇ ਸ਼ਟ ਡਾਊਨ ਕਰ ਦੇਣੇ ਚਾਹੀਦੇ ਆ। ਇਹ ਉਹਨਾਂ ਨੇ ਮੁੰਬਈ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਹੈਗਾ। ਜਿਹੜਾ ਕਫ ਸਾਇਰਪ ਆ, ਇਹ ਇੰਡੀਆ ਦੇ ਵਿੱਚ ਬਣਾਇਆ ਜਾਂਦਾ ਹੈ ਤੇ ਇੰਡੋਨੇਸ਼ੀਆ ਦੇ ਵਿੱਚ ਵੀ ਜਿਹੜਾ ਆ ਕੁਝ ਲੋਕ ਬਿਮਾਰ ਹੋਏ ਆ। ਟੋਟਲ ਕਹਿੰਦੇ ਗਲੋਬਲੀ 300 ਤੋਂ ਵੱਧ ਜਿਹੜੇ ਬੱਚੇ ਆ ਉਹ ਉਹਨਾਂ ਦੀਆਂ ਮੌਤ ਹੋਈਆਂ ਆ ਇਸ ਤਰ੍ਹਾਂ ਦਾ ਜਿਹੜਾ ਸਾਇਰਪ ਆ ਉਹਨੂੰ ਪੀਣ ਦੇ ਨਾਲ।
ਜੀ ਜੀ ਬਿਲਕੁਲ, ਇਹ ਜਿਹੜੇ ਸਿਰਪ ਉਹਨਾਂ ਨੇ ਪੀਤਾ, ਕਫ ਸਿਰਪ ਦੇ ਨਾਲ ਇਹ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਉਹ ਆਈਆਂ ਹੈਗੀਆਂ ਆ।
ਅਗਲੀ ਖਬਰ ਵੱਲ ਚੱਲੀਏ, ਜਿਹੜੀ ਕਹਿੰਦੇ ਨੇ ਉਹ ਤੀਜੀ ਸੁਪਰ ਪਾਵਰ ਬਣਨ ਜਾ ਰਹੀ ਆ, ਉਹਨਾਂ ਦਾ ਜਲੂਸ ਪਿਛਲੇ ਦਿਨਾਂ 'ਚ ਆਪਾਂ ਨਿਕਲਦਾ ਦੇਖਿਆ ਆ, ਜਿੱਥੇ ਰਾਮ ਮੰਦਿਰ ਬਣਾਇਆ ਸੀ, ਰਾਮ ਮੰਦਿਰ ਵੀ ਚੋਣ ਲੱਗ ਪਿਆ।
ਸਹੀ ਗੱਲ ਆ।
ਜੀ, ਬ੍ਰਿਜ ਜਿਹੜੇ ਆ ਦੋ ਤਿੰਨ ਜਿਨ੍ਹਾਂ ਦੇ ਉਦਘਾਟਨ ਹਜੇ ਕੁਝ ਮਹੀਨੇ ਪਹਿਲਾਂ ਕੀਤੇ ਸੀ, ਉਹ ਕਰੈਕ ਹੋ ਗਏ, ਡਿੱਗਣੇ ਸ਼ੁਰੂ ਹੋ ਗਏ। ਈਵਨ ਕਹਿੰਦੇ ਦਿੱਲੀ ਏਅਰਪੋਰਟ ਦਾ ਇੱਕ ਹਿੱਸਾ ਉਹ ਵੀ ਡਿੱਗ ਪਿਆ, ਇੱਕ ਬੰਦੇ ਦੀ ਮੌਤ ਵੀ ਹੋ ਗਈ। ਤੇ ਅੱਜ ਰਿਊਟਰਸ ਨੇ ਕੁਝ ਮਿੰਟ ਪਹਿਲਾਂ ਜਿਹੜੀ ਖਬਰ ਛਾਪੀ ਆ ਕਿ ਜਿਹੜੇ ਇੰਡੀਆ ਦੇ ਰੈਗੂਲੇਟਰਸ ਨੇ ਇਹ ਕਿਹਾ ਆ ਕਿ 36% ਜਿੱਥੇ ਦਵਾਈਆਂ ਬਣਦੀਆਂ ਆ, ਡਰੱਗ ਮੇਕਿੰਗ Units ਹੈਗੇ ਆ, ਉਹਨਾਂ ਨੂੰ ਇਮੀਡੀਏਟਲੀ ਸਾਨੂੰ ਬੰਦ ਕਰਨਾ ਚਾਹੀਦਾ ਆ।
36%, 400 ਤੋਂ ਵੱਧ ਜਿਹੜੀਆਂ ਡਰੱਗ ਮੈਨੂਫੈਕਚਰਿੰਗ ਯੂਨਿਟ ਕੰਪਨੀਆਂ ਹੈਗੀਆਂ ਆ ਇੰਡੀਆ ਦੇ ਵਿੱਚ। ਤੁਹਾਨੂੰ ਯਾਦ ਹੋਊਗਾ ਜਦੋਂ ਕੋਵਿਡ ਹੋਇਆ ਸੀ, ਉਹ ਬਹੁਤ ਚੌੜੇ ਹੋ ਕੇ ਕਹਿੰਦੇ ਸੀ ਵੀ ਨਹੀਂ, ਸਾਡੇ ਕੋਲ ਆਹ ਦਵਾਈਆਂ ਹੈਗੀਆਂ ਆ, ਬੜੀਆਂ ਸਸਤੀਆਂ ਹੈਗੀਆਂ, ਸੈਂਟਾਂ ਦੇ ਭਾਅ ਹੈਗੀਆਂ ਆ। ਪਰ ਪਿਛਲੇ ਦਿਨਾਂ ਦੇ ਵਿੱਚ ਉਜ਼ਬੇਕਿਸਤਾਨ, ਗੈਂਬੀਆ ਦੇ ਵਿੱਚ ਕੁਝ ਬੱਚਿਆਂ ਦੀ ਜਿਹੜੀ ਮੌਤ ਹੋ ਗਈ ਸੀ।
ਇੰਡੀਆ ਵਾਲੀ
ਉਹ ਮੌਤ, ਜੀ ਹਾਂ, ਉਹ ਮੌਤ ਕਿਉਂ ਹੋਈ ਸੀ? ਕਿਉਂਕਿ ਇੰਡੀਆ ਦੀ ਜਿਹੜੀ ਆਪਾਂ ਜਦੋਂ ਖੰਘ ਹੋ ਜਾਂਦੀ ਆ, ਕਫ ਸਾਇਰੂਪਸ, ਉਹ ਜਿਹੜੀ ਦਵਾਈ ਪੀਂਦੇ ਹੁੰਦੇ ਨੇ, ਲਾਲ ਜੀ ਦਵਾਈ, ਆਪਾਂ ਕਈ ਵਾਰੀ ਬੜੀ ਖੁਸ਼ੀ ਨਾਲ ਪੀਂਦੇ ਹੁੰਦੇ ਸੀ ਜਾਂ ਨਿੱਕੇ ਹੁੰਦੇ ਆ। ਸੋ ਉਹ ਜਿਹੜੀ ਦਵਾਈ ਆ ਨਾ, ਉਹ ਪੀਣ ਦੇ ਨਾਲ ਉਹ ਬੱਚਿਆਂ ਦੀ ਮੌਤ ਹੋ ਗਈ। ਤੇ ਇੰਡੀਆ ਦੀ Central Drug Standard Control Organisation ਦੇ ਚੀਫ ਰਾਜੀਵ ਰਘੁਵੰਸ਼ੀ ਆ, ਉਹਨਾਂ ਨੇ ਇਹ ਕਿਹਾ ਕਿ ਅਸੀਂ 1.5 ਸਾਲ ਲਾਇਆ ਇਨਸਪੈਕਸ਼ਨ ਨੂੰ ਤੇ ਅਸੀਂ ਖੁਸ਼ ਨਹੀਂ ਆ ਕਿ ਜਿਹੜੇ ਮੈਨੂਫੈਕਚਰਿੰਗ Units ਆ, ਉਹ ਇੰਨੇ ਜਿਹੜੇ ਗਲਤ ਦਵਾਈਆਂ ਪ੍ਰੋਡਿਊਸ ਕਰਦੇ ਆ। ਕਹਿੰਦੇ ਵੀ 36% ਸਾਨੂੰ ਇਹ ਸਾਰੀਆਂ ਜਿਹੜੀਆਂ ਇੰਡੀਅਨ ਫਾਰਮਾ ਇੰਡਸਟਰੀ ਦੇ ਮੈਨੂਫੈਕਚਰਿੰਗ ਪਲਾਂਟ ਆ, ਨਾਨ ਕੰਪਲਾਈਂਸ ਕਰਕੇ ਸ਼ਟ ਡਾਊਨ ਕਰ ਦੇਣੇ ਚਾਹੀਦੇ ਆ। ਇਹ ਉਹਨਾਂ ਨੇ ਮੁੰਬਈ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਹੈਗਾ। ਜਿਹੜਾ ਕਫ ਸਾਇਰਪ ਆ, ਇਹ ਇੰਡੀਆ ਦੇ ਵਿੱਚ ਬਣਾਇਆ ਜਾਂਦਾ ਤੇ ਇੰਡੋਨੇਸ਼ੀਆ ਦੇ ਵਿੱਚ ਵੀ ਜਿਹੜਾ ਆ ਕੁਝ ਲੋਕ ਬਿਮਾਰ ਹੋਏ ਆ। ਟੋਟਲ ਕਹਿੰਦੇ ਗਲੋਬਲੀ 300 ਤੋਂ ਵੱਧ ਜਿਹੜੇ ਬੱਚੇ ਆ, ਉਹ ਉਹਨਾਂ ਦੀਆਂ ਮੌਤ ਹੋਈਆਂ ਆ ਇਸ ਤਰ੍ਹਾਂ ਦਾ ਜਿਹੜਾ ਸਿਰਪ ਆ, ਉਹਨੂੰ ਪੀਣ ਦੇ ਨਾਲ।
ਜੀ ਜੀ ਬਿਲਕੁਲ, ਇਹ ਜਿਹੜੇ ਸਿਰਪ ਉਹਨਾਂ ਨੇ ਪੀਤਾ, ਕਫ ਸਿਰਪ ਦੇ ਨਾਲ ਇਹ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ, ਉਹ ਆਈਆਂ ਹੈਗੀਆਂ ਆ।